ਉਹਨਾਂ ਨੇ ਪੁਲਿਸ ਟੀਮ ਨੂੰ ਵੇਖੇ ਓਪਨ ਫਾਇਰ ਕਰਤਾ ਜਵਾਬੀ ਕਾਰਵਾਈ ਜਦੋਂ ਐਸ ਐਚ ਓ ਸਾਹਿਬ ਦੀ ਟੀਮ ਵੱਲੋਂ ਕੀਤੀ ਗਈ ਇੱਕ ਅਕਿਊਜ਼ਡ ਦੀ ਥਾਈ ਦੇ ਵਿੱਚ ਗੋਲੀ ਵੱਜ ਗਈ ਉਹਨੂੰ ਇਮੀਡੀਏਟਲੀ ਹਸਪੀਟਲ ਲੈ ਕੇ ਜਾਇਆ ਗਿਆ ਉੱਥੇ ਉਹਦੀ ਕੰਡੀਸ਼ਨ ਠੀਕ ਹੈਗੀ ਹੈ ਉੱਥੇ ਉਹਦਾ ਟ੍ਰੀਟਮੈਂਟ ਚੱਲ ਰਿਹਾ ਹੈ ਇਹਦੇ ਵਿੱਚ ਟੋਟਲ 6 ਅਕਿਊਜ਼ਡ ਹੈਗੇ ਸੀ ਜਿਹਦੇ ਵਿੱਚੋਂ 2 ਅਕਿਊਜ਼ਡ ਮੌਕੇ ਤੇ ਫੜ ਲਏ ਸੀ ਬਾਕੀ ਜਿਹੜੇ ਨੇ ਉਹ ਮੌਕੇ ਦਾ ਫਾਇਦਾ ਉਠਾ ਕੇ ਭੱਜ ਗਏ ਉਹਨਾਂ ਨੂੰ ਵੀ ਅਰੈਸਟ ਕਰਨ ਲਈ ਪੁਲਿਸ ਦੀ ਵੱਖਰੀ ਵੱਖਰੀ ਟੀਮਾਂ ਲਗੀਆਂ ਹੋਈਆਂ ਐ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਡੀਏਜੀ ਸਾਹਿਬ ਫਰੀਦਕੋਟ ਰੇਂਜ ਦੇ ਡਾਇਰੈਕਸ਼ਨਸ ਤੇ ਕੰਮ ਕਰਦੇ ਆਂ ਕੱਲ ਮੋਗਾ ਪੁਲਿਸ ਨੇ ਦੀ ਟੀਮਾਂ ਨੇ ਕੁਝ ਅਚੀਵਮੈਂਟਸ ਹਾਸਿਲ ਕੀਤੀ ਹੈ ਉਹਦੇ ਬਾਰੇ ਅੱਜ ਅਸੀਂ ਪ੍ਰੈਸ ਕਾਨਫਰੰਸ ਰੱਖੀ ਹੈ ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹਾਂਗਾ ਥਾਣਾ ਸਮਾਲਸਰ ਦੇ ਪਿੰਡ ਪਲੂਰ ਦੇ ਵਿੱਚ ਇੱਕ ਇਨਸੀਡੈਂਟ ਪਰਸੋਂ ਸ਼ਾਮ ਨੂੰ ਰਿਪੋਰਟ ਹੋਇਆ ਸੀ ਜਿਹਦੇ ਵਿੱਚ ਇੱਕ ਦੁਕਾਨਦਾਰ ਦੇ ਕੁਟਮਾਰ ਕਰਕੇ ਉਹ ਤੋਂ ਪੈਸੇ ਖੋਏ ਗਏ ਸੀ ਉਹਦੇ ਸਬੰਧੀ 6 ਨੰਬਰ ਐਫਆਈਆਰ ਦਰਜ ਕੀਤੀ ਗਈ ਸੀ ਉਦੀ ਤਫਤੀਸ਼ ਦੇ ਸਮਨ ਚ ਐਸ ਐਚ ਓ ਸਮਾਲ ਸਰ ਦੀ ਟੀਮ ਨੂੰ ਇਨਫੋਰਮੇਸ਼ਨ ਮਿਲੀ ਕਿ ਉਹੀ ਸੇਮ ਅਕਿਊਜ਼ਡ ਪਿੰਡ ਦੇ ਨੇੜੇ ਹੀ ਕੋਈ ਦੁਬਾਰਾ ਵਾਰਦਾਤ ਕਰਨ ਦੀ ਅੰਜਾਮ ਫਿਰਾਕ ਚ ਹੈਗੇ ਨੇ ਤੇ ਉੱਥੇ ਇਕੱਠੇ ਹੋਏ ਨੇ ਤੁਰੰਤ ਐਕਸ਼ਨ ਕਰਦੇ ਆ ਐਸ ਐਚ ਓ ਸਮਾਲ ਸਰ ਦੀ ਟੀਮ ਮੌਕੇ ਤੇ ਪਹੁੰਚੀ ਉਹਨਾਂ ਨੇ ਪੁਲਿਸ ਟੀਮ ਨੂੰ ਵੇਖ ਕੇ ਓਪਨ ਫਾਇਰ ਕਰਤਾ ਜਵਾਬੀ ਕਾਰਵਾਈ ਜਦੋਂ ਐਸ ਐਚ ਓ ਸਾਹਿਬ ਦੀ ਟੀਮ ਵੱਲੋਂ ਕੀਤੀ ਗਈ ਇੱਕ ਅਕਿਊਜ਼ਡ ਦੀ ਥਾਈ ਦੇ ਵਿੱਚ ਗੋਲੀ ਵੱਜ ਗਈ ਉਹਨੂੰ ਇਮੀਡੀਏਟਲੀ ਹਸਪੀਟਲ ਲੈ ਕੇ ਜਾਇਆ ਗਿਆ ਉੱਥੇ ਉਹਦੀ ਕੰਡੀਸ਼ਨ ਠੀਕ ਹੈਗੀ ਐ ਉੱਥੇ ਉਹਦਾ ਟ੍ਰੀਟਮੈਂਟ ਚੱਲ ਰਿਹਾ ਐ ਇਹਦੇ ਵਿੱਚ ਟੋਟਲ 6 ਅਕਿਊਜ਼ਡ ਹੈਗੇ ਸੀ ਜਿਹਦੇ ਵਿੱਚੋਂ 2 ਅਕਿਊਜ਼ਡ ਮੌਕੇ ਤੇ ਫੜ ਲਏ ਸੀ ਬਾਕੀ ਜਿਹੜੇ ਨੇ ਉਹ ਮੌਕੇ ਦਾ ਫਾਇਦਾ ਉਠਾ ਕੇ ਭੱਜ ਗਏ ਉਹਨਾਂ ਨੂੰ ਵੀ ਅਰੈਸਟ ਕਰਨ ਲਈ ਪੁਲਿਸ ਦੀ ਵੱਖਰੀ ਵੱਖਰੀ ਟੀਮਾਂ ਲਗੀਆਂ ਹੋਈਆਂ ਨੇ ਉਹਨਾਂ ਨੂੰ ਵੀ ਅਸੀਂ ਜਲਦੀ ਅਰੈਸਟ ਕਰ ਲਵਾਂਗੇ ਇਹਦੇ ਵਿੱਚ ਟੋਟਲ 6 ਅਕਿਊਜ਼ਡ ਨੇ ਇਹਨਾਂ ਦੇ ਪਹਿਲਾਂ ਵੀ ਐਫ ਆਈ ਆਰ ਆ ਰਜਿਸਟਰ ਹੈਗੀਆਂ ਨੇ ਇੱਕ ਅਕਿਊਜ਼ਡ ਤੇ ਪਹਿਲਾਂ 9 ਮੁਕਦਮੇ ਦਰਜ ਨੇ ਇੱਕ ਤੇ 2 ਤੀਜੇ ਦੇ ਤੇ ਚੌਥੇ ਦੇ ਜਿਹੜੇ ਅਕਿਊਜ਼ ਫੜੇ ਗਏ ਉਹਨਾਂ ਤੇ ਪਹਿਲਾਂ ਇੱਕ ਇੱਕ ਮਾਮਲਾ ਦਰਜ ਹੈ ਇੱਕ ਹਰਪ੍ਰੀਤ ਸਿੰਘ ਉਰ ਫੈਪੀ ਸ਼੍ਰੀ ਮੁਕਤਸਰ ਸਾਹਿਬ ਦਾ ਰਹਿਣ ਵਾਲਾ ਉਹ ਤੇ ਦੋ ਮੁਗਤਵੇਂ ਦਰਜ ਨੇ ਇੱਕ ਇਹਨਾਂ ਦੇ ਨਾਲ ਰੋਸ਼ਨ ਸਿੰਘ ਸੀ ਉਹ ਤੇ ਪਹਿਲਾਂ 15 ਮੁਗਤਵੇਂ ਮਰਡਰ ਤੇ ਲੁੱਟਖੋਹ ਦੇ ਦਰਜ ਹੈਗੇ ਨੇ ਆ ਸਾਰਾ ਆਪਰੇਸ਼ਨ ਐਸਪੀ ਹੈੱਡ ਕੁਆਰਟਰ ਸਾਹਿਬ ਤੇ ਡੀਐਸਪੀ ਹੈੱਡ ਕੁਆਰਟਰ ਸਾਹਿਬ ਦੀ ਨਿਗਰਾਨੀ ਹੇਠ ਹੋਇਆ ਸੀ ਜਿਹਦੇ ਵਿੱਚ ਸਮਾਲ ਸਰ ਥਾਣੇ ਦੀ ਟੀਮ ਨੇ ਵਧੀਆ ਕੰਮ ਕੀਤਾ ਹੈ ਹਾਂਜੀ ਇਹ ਉਥੋਂ ਵਾਰਦਾਤ ਕਰਕੇ ਪੱਜ ਗਏ ਸੀ ਪਰ ਜਦੋਂ ਦੁਬਾਰਾ ਇਹਨਾਂ ਨੂੰ ਇਨਫੋਰਮੇਸ਼ਨ ਆਈ ਸੀ ਥਾਣੇ ਦੀ ਟੀਮ ਨੂੰ ਕਿ ਦੁਬਾਰਾ ਉਸੀ ਏਰੀਆ ਦੇ ਵਿੱਚ ਕੋਈ ਹੋਰ ਵਾਰਦਾਤ ਕਰਨ ਦੀ ਇਨਜ਼ਾਮ ਚ ਹੈਗੇ ਨੇ ਤੇ ਉੱਥੇ ਜਦੋਂ ਇਹ ਬਲੂਰ ਤੋਂ ਲਖਨਊ ਡਰੇਨ ਉੱਥੇ ਬਣੀ ਹੋਈ ਆ ਉਹ ਕੱਚਾ ਰਸਤਾ ਜਾਂਦਾ ਹੈ ਉੱਥੇ ਇਹਨਾਂ ਨੂੰ ਇੰਟਰਸੈਪਟ ਕੀਤਾ ਗਿਆ ਤੇ ਉੱਥੇ ਆ ਸਾਰਾ ਜਿਹੜਾ ਕਟਨਾ ਹੈ ਆ ਵਾਪਰੀ ਹੈ ਇਹ ਸਾਰੇ ਆਪਸ ਵਿੱਚ ਪਹਿਲਾਂ ਤੋਂ ਹੀ ਜਾਣਕਾਰ ਹੈਗੇ ਨੇ ਯਾਰ ਦੋਸਤ ਹੈਗੇ ਨੇ ਬਾਕੀ ਜਿਹੜੇ ਹੋਰ ਅਕਿਊਜ਼ਡ ਹੈ ਉਹਨਾਂ ਦੀ ਪੁੱਛਗਿੱਛ ਜਿਹੜੀ ਆ ਉਹ ਚੱਲ ਰਹੀ ਹੈ ਸਾਰੀ ਗੱਲ ਹੁਣ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਹੋ ਜੂਗੀ ਉਹਨਾਂ ਕੋਲ ਵੀ ਵੈਪਨ ਹੈਗੇ ਸੀ ਐਦਾ ਵੈਪਨ ਮੌਕੇ ਤੋਂ 1.32 ਬੋਰ ਦਾ ਬਰਾਮਦ ਹੋ ਗਿਆ ਲਾਈਵ ਰਾਉਂਡਸ ਦੇ ਨਾਲ ਪਕਿਆਂ ਕੋਲ ਜਿਹੜੇ ਵੈਪਨ ਸੀ ਉਹਨਾਂ ਦੇ ਕੋਲ ਵੀ ਵੈਪਨ ਹੈਗੇ ਸੀ ਉਹ ਸਾਰਾ ਹੁਣ ਇਨਵੈਸਟੀਗੇਸ਼ਨ ਚੱਲ ਰਹੀ ਹੈ ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ ਉਹ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਹੋ ਜਾਊਗਾ ਕੋਈ ਨਾਮੀ ਗੈਂਗਸਟਰ ਦੇ ਨਾਲ ਹਜੇ ਤੱਕ ਇਹਨਾਂ ਦਾ ਕੋਈ ਕਨੈਕਸ਼ਨ ਸਾਹਮਣੇ ਨਹੀਂ ਆਇਆ ਫਿਰ ਵੀ ਸਾਡੀ ਇਨਵੈਸਟੀਗੇਸ਼ਨ ਜਾਰੀ ਹੈ ਪੁਲਿਸ ਰਿਵਾਰਡ ਦੇ ਵਿੱਚ ਹੋਰ ਡੂੰਘਾਈ ਨਾਲ ਇਹਨਾਂ ਦੀ ਪੁੱਛਗਿੱਛ ਕਰਕੇ ਸਾਰਾ ਕਲੀਅਰ ਹੋ ਜਾਊਗਾ